ਲੁਧਿਆਣਾ ਦੇ ਵਿੱਚ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਹੁਣ ਜਦੋਂ ਦੀ Aam Aadmi Party ਸਰਕਾਰ ਆਈ ਹੈ, ਚਰਮਰਾਈ ਹੋਈ ਹੈ।
ਚਾਹ ਪੀ ਕੇ ਆ ਆ ਰਹੇ ਸੀ ਨਰੈਣ ਦੇ ਢਾਬੇ ਤੋਂ, ਅਸੀਂ ਆਪਦੇ ਆਫਿਸ ਲਈ ਜਾ ਰਹੇ ਸੀ। ਅਸੀਂ ਜਿਵੇਂ ਗਏ, ਪਾਰਕ ਪਲਾਜ਼ਾ ਵਾਲੇ ਸਾਈਡ ਤੋਂ ਇੱਕ ਇਨੋਵਾ ਗੱਡੀ ਆਈ, ਠੀਕ ਹੈ। ਪਹਿਲਾਂ ਉਹਨੇ ਸਾਡੇ ਤੋਂ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਫਿਰ ਸਾਡੇ ਨਾਲ ਲੜਨ ਆਇਆ। ਉਹਨੇ ਆਪਦੇ ਕੜੇ ਨਾਲ ਸਾਡੇ ਸਿ- ਸਿਰ ਸਿਰ 'ਤੇ ਮਾਰੀ।
ਲੁਧਿਆਣਾ ਦਾ ਲਾਅ ਐਂਡ ਆਰਡਰ ਦੀ ਸਥਿਤੀ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਹੈ, ਤੁਸੀਂ ਵੀ ਉਹਨਾਂ ਵਾਕਫ ਹੋ, ਕਿਉਂਕਿ Punjab ਦੇ ਵਿੱਚ, ਲੁਧਿਆਣਾ ਦੇ ਵਿੱਚ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਹੁਣ ਜਦੋਂ ਦੀ Aam Aadmi Party ਸਰਕਾਰ ਆਈ ਹੈ, ਚਰਮਰਾਈ ਹੋਈ ਹੈ। ਆਏ ਦਿਨ ਕਿਤੇ ਨਾ ਕਿਤੇ ਗੈਂਗਵਾਰ ਹੁੰਦੀਆਂ ਨੇ ਜਾਂ ਕਿਤੇ ਨਾ ਕਿਤੇ ਨਜਾਇਜ਼ ਬੰਦੇ ਨੂੰ ਲੋਕ ਕੁੱਟ ਕੇ ਚੱਲ ਜਾਂਦੇ ਨੇ। ਤੇ ਇੱਕ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ, ਜਿੱਥੇ ਕੁਝ ਨੌਜਵਾਨਾਂ ਦੀ ਇਹ ਨੂੰ ਕੁੱਟਮਾਰ ਹੋਈ ਹੈ। ਕਾਰਨ ਕੀ ਕਾਰਨ ਕੀ ਹੋ ਗਿਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਕੁੱਟਮਾਰ ਹੋ ਗਈ? ਤੁਸੀਂ ਤਿੰਨ ਚਾਰ
ਅਸੀਂ ਭਾਜੀ ਚਾਹ ਪੀ ਕੇ ਆ ਆ ਰਹੇ ਸੀ ਨਰੈਣ ਦੇ ਢਾਬੇ ਤੋਂ, ਅਸੀਂ ਆਪਦੇ ਆਫਿਸ ਲਈ ਜਾ ਰਹੇ ਸੀ। ਅਸੀਂ ਜਿਵੇਂ ਗਏ, ਪਾਰਕ ਪਲਾਜ਼ਾ ਵਾਲੇ ਸਾਈਡ ਤੋਂ ਇੱਕ ਇਨੋਵਾ ਗੱਡੀ ਆਈ, ਠੀਕ ਹੈ। ਪਹਿਲਾਂ ਉਹਨੇ ਸਾਡੇ ਤੋਂ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਪ- ਤੇ ਅਸੀਂ ਜਦੋਂ ਆਪਦਾ ਬਚਾਅ ਕੀਤਾ ਤੇ ਉਹਨੇ ਚਾਹ ਸੁੱਟਾ ਬਾਹਰ ਆਈ ਸੀ ਆਈ ਸੀ ਬੈਂਕ ਦੇ ਬੂਹੇ 'ਚ ਜਾ ਕੇ ਆਪਦੀ ਗੱਡੀ ਪਾਰਕ ਪਾਰਕ ਕਰਕੇ ਫਿਰ ਸਾਡੇ ਨਾਲ ਲੜਨ ਆਇਆ। ਉਹਨੇ ਆਪਦੇ ਕੜੇ ਨਾਲ ਸਾਡੇ ਸਿ- ਸਿਰ ਸਿਰ 'ਤੇ ਮਾਰੀ। ਉਹਦੇ ਨਾਲ ਉਹਨਾਂ ਦੀ ਲੇਡੀ ਸੀਗੇ, ਠੀਕ ਹੈ। ਜਦੋਂ ਅਸੀਂ ਅਸੀਂ ਉਹਨਾਂ ਨੂੰ ਅ, ਬ- ਆਪਦਾ ਬਚਾਅ ਕਰਦੇ ਸੀ ਤੇ ਲੇਡੀ ਸੋਰੀ ਸੋਰੀ ਕਹਿੰਦੇ ਸੀ। ਇੱਕ ਨਾਲ ਸਰਦਾਰ ਲੜਕਾ ਸੀਗਾ, ਉਹ ਵੀ ਕਹਿ ਰਿਹਾ ਸੀਗਾ, ਭਾਜੀ ਉਹ ਛੱਡੋ ਤੁਸੀਂ, ਉਹ ਸੋ- ਅ, ਉਹਨਾਂ ਵੱਲੋਂ ਅਸੀਂ ਮਾਫੀ ਮੰਗਦੇ ਹਾਂ। ਉਹਨਾਂ ਦੇ ਨਾਲ ਲੇਡੀ ਵੀ ਕਹਿ ਰਹੀ ਸੀ, ਇੱਕ ਇੱਕ ਲੜਕੀ ਸੀ ਗੱਡੀ 'ਚ। ਉਹ ਸਾਰੇ ਗੱਡੀ 'ਚ ਸੀਗੇ ਜਿਸ ਟਾਈਮ ਉਹਨਾਂ ਨੇ ਉਹਨੇ ਕੀਤਾ। ਗੱਡੀ ਵੀ ਬਹੁਤ ਫਾਸਟ ਚਲਾ ਰਿਹਾ ਸੀ ਉਹ।
ਨਹੀਂ, ਇਹ ਕਾਰਨ ਕੀ ਬਣਿਆ ਸੀਗਾ?
ਕਾਰਨ ਅਸੀਂ ਅ- ਅਸੀਂ ਤਾਂ ਜਾਣਦੇ ਨਹੀਂ ਕਾਰਨ। ਅਸੀਂ ਤਾਂ ਆਪਦਾ ਜਾ ਰਹੇ ਸੀ ਨਾ, ਰਾ- ਇੱਕ ਤਰ੍ਹਾਂ ਦੇ ਰਾਹ ਤੇ ਜਾ ਰਹੇ ਸੀ ਆਪਦੇ ਆਫਿਸ 'ਚ। ਅਨਨੋਨ ਪਰਸਨ ਸਾਨੂੰ ਸਾਡੇ ਉੱਪਰ ਗੱਡੀ ਚੜਾ ਰਿਹਾ।
ਗੱਡੀ ਗਲਤ ਤਰੀਕੇ ਨਾਲ ਉਹਨਾਂ ਨੇ ਡਰਾਈਵ ਕਰ ਰਹੇ ਸੀਗੇ, ਠੀਕ ਹੈ, ਤੇ ਗੱਡੀ ਆਲਮੋਸਟ ਮੇਰੇ ਉੱਪਰ ਚੜ੍ਹ ਚੱਲੀ ਸੀਗੀ। ਮੈਂ ਹੱਥ ਨਾਲ ਗੱਡੀ ਦੇ ਬੋਨਟ ਤੇ ਰੱਖਿਆ ਤੇ ਕਿਸੇ ਤਰੀਕੇ ਨਾਲ ਆਪਣਾ ਬਚਾਅ ਕੀਤਾ, ਠੀਕ ਹੈ। ਉਸ ਤੋਂ ਬਾਅਦ ਗੱਡੀ ਅੱਗੇ ਜਾ ਕੇ ਗਈ, ਅੱਗੇ ਟ੍ਰੈਫਿਕ ਸੀਗਾ, ਉਸ ਤੋਂ ਉਹਨੇ ਉੱਥੇ ਪਾਰਕ ਕਰ ਲਈ। ਉਸ ਤੋਂ ਬਾ- ਉੱਥੇ ਜਾ ਕੇ ਅਸੀਂ ਕਿਹਾ ਵੀ ਗੱਡੀ ਚਲਾਉਣੀ ਨਹੀਂ ਆਉਂਦੀ ਤੁਹਾਨੂੰ, ਕਿਸ ਤਰੀਕੇ ਨਾਲ ਗੱਡੀ ਚਲਾ ਰਹੇ ਹੋ? ਤੇ ਇਹ ਸਿਰਫ ਕਹਿੰਦੇ ਸਾਰ ਹੀ ਮੇਰੇ ਨਾਲ ਜਿਹੜਾ ਮੁੰਡਾ ਸੀਗਾ, ਉੱਤੇ ਉਹਨੇ ਅਟੈਕ ਕੀਤਾ, ਠੀਕ ਹੈ। ਨਾਲ ਜਿਹੜੇ ਲੇਡੀਜ਼ ਸੀਗੇ, ਉਹ ਸਿਰਫ ਡਿਸਟਰੈਕਟ ਕਰ ਰਹੇ ਸੀਗੇ, ਉਹ ਮਤਲਬ ਯਾਨੀ ਕਿ ਉਹ ਸਾਹਮਣੇ ਆਈ ਜਾ ਰਹੇ ਸੀਗੇ, ਜਿਸ ਕਾਰਨ ਅਸੀਂ ਆਪਣਾ ਬਚਾਅ ਵੀ ਨਹੀਂ ਕਰ ਪਾ ਰਹੇ ਸੀਗੇ। ਤੇ ਉਹ ਕੋਈ ਬਹੁਤ ਜ਼ਿਆਦਾ ਬਾਡੀ ਬਿਲਡਰ ਟਾਈਪ ਦਾ ਹੈਗਾ ਵਾ, ਜੇ ਸਾਰੀ ਵੀਡੀਓਜ਼ ਸਾਰੀ ਮਾਰਕੀਟ ਦੇ ਵਿੱਚ ਲੱਗੀ ਹੋਏਗੀ, ਸੀਸੀਟੀਵੀ ਕੈਮਰੇ ਕਿਸੇ ਦਾ ਵੀ ਚੈੱਕ ਕਰ ਲਓ ਜੀ। ਸਿੱਧਾ ਅਟੈਕ ਹੁੰਦਾ ਹੀ ਗਿਆ ਸਾਡੇ ਦੇ ਉੱਤੇ। ਸਿਰਫ ਲੇਡੀਜ਼ ਆਉਂਦੀਆਂ ਗਈਆਂ ਤੇ ਅਸੀਂ ਸਿਰਫ ਕਿਉਂਕਿ ਜੌਬ ਵਾਲੇ ਬੰਦੇ ਆ ਜੀ, ਅਸੀਂ ਪੰਗਾ ਨਹੀਂ ਲੈ ਸਕਦੇ ਕਿਸੇ ਨਾਲ ਵੀ। ਅਸੀਂ ਸੋਚਿਆ ਕਿ ਬਿਨਾਂ ਮਤਲਬ ਕੋਈ ਲੇਡੀਜ਼ ਵਾਲਾ ਪ੍ਰੋਬਲਮ ਨਾ ਖੜੀ ਹੋ ਜਾਏ, ਠੀਕ ਹੈ। ਅਸੀਂ ਸਿਰਫ ਆਪਣਾ ਬਚਾਅ ਹੀ ਕਰਦੇ ਰਹਿ ਗਏ। ਉਸੇ ਚੱਕਰ ਦੇ ਵਿੱਚ ਉਹਨੇ ਅੱਗੇ ਬੁਲਾਏ ਹੋਏ ਸੀਗੇ, ਠੀਕ ਹੈ। ਉਸ ਤੋਂ ਬਾਅਦ ਪੰਜ ਤੋਂ ਛੇ ਗੁੰਡੇ ਆਏ ਜੀ ਉਹਨਾਂ ਨਾਲ, ਠੀਕ ਹੈ। ਉਸ ਤੋਂ ਅਸੀਂ ਇੱਧਰ ਨੂੰ ਵਾਪਸ ਆ ਰਹੇ ਹਾਂ, ਠੀਕ ਹੈ, ਤੇ ਆਈਸੀਆਈਸੀ ਬੈਂਕ ਤੋਂ ਕੋਜ਼ੀ ਕੈਫੇ ਤੱਕ ਪਹੁੰਚੇ ਹੀ ਸੀਗੇ ਕਿ ਉਸੇ ਟਾਈਮ ਦੇ ਉੱਤੇ ਇੱਟਾਂ ਨਾਲ ਹਮਲਾ ਹੋਇਆ ਜੀ, ਠੀਕ ਹੈ। ਮੇਰੇ ਖੁਦ ਤਿੰਨ ਚਾਰ ਇੱਟਾਂ ਲੱਗੀਆਂ ਨੇ ਜੀ, ਠੀਕ ਹੈ। ਮੇਰੇ ਤੇ ਕਿਤੇ ਲੱਗੀ ਹੈ ਤੇ ਬਾਕੀ ਗੋਡੇ ਸੱਟ ਲੱਗੀ ਹੈ। ਮੇਨ ਜਿਹੜੀ ਸੱਟ ਲੱਗੀ ਹੈ, ਠੀਕ ਹੈ, ਉਹ ਮੇਰੇ ਨਾਲ ਕਮਲਜੀਤ ਸਿੰਘ ਹੈ, ਉਹ ਤਾਂ ਇਸ ਹਾਲਤ ਵਿੱਚ ਵੀ ਨਹੀਂ ਹੈ ਕਿ ਆ ਸਕੇ, ਠੀਕ ਹੈ।
ਮਲਟੀਪਲ ਵਗੈਰਾ ਸੀਗਾ ਉਹਨਾਂ ਦੇ ਕੋਲ ਉਸ ਟਾਈਮ?
ਸਰ, ਮੈਂ ਨਹੀਂ ਦੇਖਿਆ, ਇਹਨਾਂ ਨੇ ਦੇਖਿਆ ਜੀ ਅਸਲਾ ਉਹਨਾਂ ਕੋਲ, ਠੀਕ ਹੈ।
ਸੀਗਾ ਸੀਗਾ ਸੀਗਾ।
ਅਸਲਾ ਸੀਗਾ ਕੋਈ?
ਹਾਂਜੀ ਹਾਂਜੀ ਹਾਂਜੀ, ਪਿਸਟਲ ਰੱਖੀ ਹੋਈ ਸੀ ਉਹਨਾਂ ਨੇ।
ਰਿਵਾਲਵਰ ਵਗੈਰਾ ਟੰਗਿਆ ਹੋਇਆ ਸੀ।
ਪਿਸਟਲ ਰੱਖੀ ਸੀਗੀ। ਇਹ ਇਹ ਸਿਰਫ ਇੱਕ ਇਹਨਾਂ ਨੇ ਇੰਨਾ ਕੁ ਕਿਹਾ ਕਿ ਤੁਹਾਨੂੰ ਗੱਡੀ ਚਲਾਉਣੀ ਨਹੀਂ ਆਉਂਦੀ। ਲੱਗਦਾ ਹੈ ਕਿ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਕੁਛ ਹੈ ਨਹੀਂ ਕਿ ਉਹ ਬੰਦੇ ਕਿੰਨੇ ਕੁ ਸੀਗੇ ਇੱਕਦਮ?
ਉਹ ਭਾਜੀ ਇਹੋ ਜਿਹਾ ਬੰਦਾ ਸੀ, ਕੋਈ ਵੀ ਬੰਦਾ ਆਊਗਾ ਨਾ ਉਹਦੇ ਸਾਹਮਣੇ, ਉਹਨੇ ਜੇ ਅਸੀਂ ਆਪਦੇ ਥੋੜ੍ਹਾ ਪ੍ਰੋਟੈਕਸ਼ਨ ਨਾ ਕਰਦੇ ਨਾ, ਉਹਨੇ ਮਾਰ ਹੀ ਦੇਣਾ ਸੀਗਾ।
ਨਸ਼ੇ ਕੀਤੇ ਹੋਏ ਸੀ ਉਹਨੇ।
ਇਹੋ ਜਿਹਾ ਬੰਦਾ ਸੀ ਉਹ, ਸ਼ਰੇਆਮ ਬੰਦਾ ਮਾਰਨ ਵਾਲਾ, ਮਾਰ ਸਕਦਾ ਬੰਦਾ ਉਹ, ਕੋਈ ਉਹਨੂੰ ਕਿਸੇ ਦਾ ਡਰ ਨਹੀਂ।
ਮਤਲਬ
ਆਈ ਸੀ ਆਈ ਸੀ ਬੈਂਕ ਦੇ ਅੰਦਰ ਇੱਕ ਤਾਂ ਪਾਰਕਿੰਗ 'ਚ ਬਾਹਰ, ਉਹਦੇ ਅੰਦਰ ਜਾ ਕੇ ਉਹਨੇ ਸ਼ਰਟ ਉਤਾਰੀ ਆਪਦਾ ਬੋਡੀ ਬਿਲਡਰ ਨਾਲ, ਜਿਵੇਂ ਡਬਲਯੂ ਰੈਸਲਰ ਹੁੰਦਾ, ਐਂ ਦਾ ਕੇ ਉਹਨੇ ਆਪਦਾ ਕੜਾ ਐਂ ਕਰਕੇ ਐਂ ਕਰਕੇ ਮਾਰਿਆ ਉਹਨਾਂ ਨੇ।
ਮਤਲਬ ਬੈਂਕ ਦੇ ਅੰਦਰ ਗੁੰਡਾਗਰਦੀ ਹੋਈ ਹੈ ਸ਼ਰੇਆਮ।
ਹਾਂ, ਬੈਂਕ ਦੇ ਅੰਦਰ, ਹਾਂ, ਬੈਂਕ ਦੇ ਅੰਦਰ ਪ੍ਰੀਮਿਸ ਜਿਹੜਾ ਵੀ ਉਹਨੇ ਪਾਰਕਿੰਗ, ਜਿਹੜੀ ਸਟਾਫ ਦੀ ਪਾਰਕਿੰਗ ਹੈ ਨਾ, ਅਗਰ ਬੈਂਕ ਦੇ ਆਈ ਸੀ ਆਈ ਸੀ ਬੈਂਕ ਦੇ ਕੈਮਰੇ ਚੈੱਕ ਕਰਾਂਗੇ ਤਾਂ ਸਟਾਫ ਦੀ ਪਾਰਕਿੰਗ ਆਈ ਸੀ ਆਈ ਸੀ ਬੈਂਕ ਦੀ ਹੈਗੀ ਹੈ।
ਬਾਹਰ ਬਾਹਰ ਬੈਂਕ ਦੇ ਬਾਹਰ।
ਉਹਦੇ ਵਿੱਚ ਉਹਦੀ ਮਦਰ, ਉਹ ਮੁੰਡਾ, ਉਹ ਕੁੜੀ, ਜਿਹੜੇ ਉਹਨਾਂ ਨਾਲ ਇੱਕ ਸਰਦਾਰ ਲੜਕਾ ਸੀ, ਸਾਰੇ ਇਨਵੋਲਵ ਸੀਗੇ ਉੱਥੇ।
ਕੁਝ ਪਤਾ ਲੱਗਿਆ ਕੌਣ ਨੇ ਬੰਦੇ?
ਉਹ ਸਾਨੂੰ ਉਹਨਾਂ ਗੱਡੀ ਦਾ ਨੰਬਰ ਆ, ਅਸੀਂ ਚੈੱਕ ਕੀਤਾ, ਸਿੱਧਾ ਗੈਰਮਰਸ ਨਾਮ ਤੇ ਨਾਮ ਤੇ ਗੱਡੀ ਹੈਗੀ ਆ।
ਇਹ ਇਨੋਵਾ ਗੱਡੀ ਸੀ ਜੀ।
ਆ ਉਹਨਾਂ ਦੀ ਉਹਨਾਂ ਇਨੋਵਾ ਗੱਡੀ ਹੈ ਵਾਈਟ ਕਲਰ ਦੀ, ਉਹਨਾਂ ਨੇ ਗੱਡੀ ਦਾ ਨੰਬਰ ਹੈਗਾ P B nine one A two six seven eight.
ਮਤਲਬ ਇੱਕ ਵਪਾਰੀ ਬੰਦਾ ਗੁੰਡਾਗਰਦੀ ਤੇ ਹੁਣ ਉਤਰਿਆ, ਤੁਹਾਨੂੰ ਲੱਗਦਾ ਕਿ ਲੁਧਿਆਣੇ ਤੋਂ ਹੁਣ ਤੁਸੀਂ ਸੁਰੱਖਿਅਤ ਹੈਗੇ ਹੋ ਕਿਤੇ ਨਾ ਕਿਤੇ?
ਸਰ, ਜੌਬ ਕਰਨ ਵਾਲਾ ਸ਼ਰੀਫ ਬੰਦਾ ਤਾਂ ਬਿਲਕੁਲ ਸੇਫ ਨਹੀਂ ਹੈ ਜੀ। ਪੂਰੀ ਮਾਰਕੀਟ ਸੀਗੀ ਉੱਥੇ, ਪੂਰੀ ਮਾਰਕੀਟ ਵਾਲੇ ਕਹਿੰਦੇ ਤੁਹਾਡੇ ਨਾਲ ਧੱਕਾ ਹੋ ਰਿਹਾ, ਧੱਕਾ ਹੋ ਰਿਹਾ। ਹਰ ਕਿਸੇ ਨੇ ਬੋਲਿਆ ਕਿ ਧੱਕਾ ਹੋ ਰਿਹਾ ਤੁਹਾਡੇ ਨਾਲ, ਠੀਕ ਹੈ, ਤੇ ਬਚਾਉਣ ਲਈ ਕੋਈ ਨਹੀਂ ਆਇਆ ਜੀ।
ਪਰ ਬਚਾਉਣ ਕੋਈ ਨਹੀਂ ਆਇਆ।
ਹਰੇਕ ਕੈਮਰੇ ਦੇ ਵਿੱਚ ਉੱਥੇ ਹੋਏਗੀ, ਕਿੰਨੇ ਲੋਕਾਂ ਨੇ ਵੀਡੀਓ ਬਣਾਈ ਹੋਏਗੀ, ਲੇਕਿਨ ਲੇਕਿਨ ਬਚਾਉਣ ਵਾਸਤੇ ਕੋਈ ਵੀ ਨਹੀਂ ਆਇਆ।
ਸਾਰੀ ਜਗ੍ਹਾ ਤੇ ਕੈਮਰੇ ਲੱਗੇ ਆ,
ਇੰਨੇ ਸਾਰੇ ਸੀਸੀਟੀਵੀ ਕੈਮਰੇ ਦੇ ਵਿੱਚ ਜੇ ਇੱਕ ਆਮ ਜੌਬ ਕਰਨ ਵਾਲਾ ਬੰਦਾ ਸੁਰੱਖਿਅਤ ਹੈ ਨਹੀਂ, ਹੁਣ ਸਾਡੇ ਵਰਗੇ ਬੰਦੇ ਸਿਰਫ ਤੇ ਸਿਰਫ ਐਫ ਆਈ ਆਰ ਤੋਂ ਡਰਦੇ ਨੇ, ਠੀਕ ਹੈ, ਕਿ ਕੋਈ ਐਫ ਆਈ ਆਰ ਹੋ ਗਿਆ ਤਾਂ ਨਾ ਹੀ ਅੱਗੇ ਜੌਬ ਮਿਲੂਗੀ, ਨਾ ਹੀ ਕੁਛ ਹੋਊਗਾ, ਠੀਕ ਹੈ। ਉਸੇ ਚੀਜ਼ ਦਾ ਫਾਇਦਾ ਚੱਕ ਕੇ ਹੁਣ ਇਹਨਾਂ ਦੇ ਵਰਗੇ ਬੰਦੇ ਜਿਨ੍ਹਾਂ ਨੇ ਕੁਛ ਨਹੀਂ ਦੇਖਣਾ, ਉਹ ਬੰਦਾ ਇੰਨਾ ਪਾਗਲ ਸੀ, ਤੁਸੀਂ ਕੈਮਰੇ ਦੀ ਫੁਟੇਜ ਦੇਖ ਲਓ, ਉਹ ਕਿੰਨਿਆਂ ਨੂੰ ਮਾਰ ਸਕਦਾ ਸੀਗਾ, ਠੀਕ ਹੈ। ਉਸ ਤੋਂ ਨਾਲ ਉਹਦੇ ਨਾਲ ਆਏ ਜਿਹੜੇ, ਉਹ ਤਾਂ ਇੱਟਾਂ ਦੇ ਨਾਲ ਹੀ ਗੱਲ ਕਰਦੇ ਸੀ, ਜ਼ੁਬਾਨ ਨਾਲ ਤਾਂ ਗੱਲ ਕਰ ਹੀ ਨਹੀਂ ਰਹੇ ਸੀਗੇ, ਸਿਰਫ ਇੱਟਾਂ ਹੀ ਮਾਰੀ ਗਏ। ਉਸ ਦਾ ਕੜੇ ਹੱਥ 'ਚ ਪਾਏ ਹੋਏ ਸੀਗੇ, ਕੜਿਆਂ ਨਾਲ ਮਤਲਬ ਯਾਨੀ ਕਿ ਸਿਰ 'ਤੇ ਮਾਰਿਆ ਗਿਆ।
ਤੁਸੀਂ ਕਿੰਨੇ ਜਾਣੇ ਸੀਗੇ ਤੇ ਉਹ ਕਿੰਨੇ ਕੁ ਸੀਗੇ?
ਅਸੀਂ ਤਾਂ
ਸਰ, ਅਸੀਂ ਉਸ ਟਾਈਮ 'ਤੇ ਚਾਰ ਸੀਗੇ ਜੀ, ਠੀਕ ਹੈ। ਉਸ ਟਾਈਮ ਪਹਿਲਾਂ ਉਹ ਇਕੱਲਾ ਸੀਗਾ ਜੀ, ਠੀਕ ਹੈ, ਬਟ ਉਹਦੀ ਹਾਈਟ weight ਜੇ ਤੁਸੀਂ ਦੇਖੋਗੇ ਤਾਂ ਉਹ ਇਕੱਲਿਆਂ ਮਤਲਬ ਯਾਨੀ ਕਿ ਦਸ ਦੇ ਬਰਾਬਰ ਹੈਗਾ ਜੀ, ਠੀਕ ਹੈ।
ਨਾਲ
ਉਸ ਤੋਂ ਬਾਅਦ ਅਸੀਂ ਤਾਂ ਕਿਉਂਕਿ ਲੜਨ ਦਾ ਪਰਪਸ ਤਾਂ ਗਏ ਹੀ ਨਹੀਂ, ਨਹੀਂ ਅਸੀਂ ਹੱਥ ਚੱਕਿਆ ਵਾ, ਹੱਥ ਉਹਨਾਂ ਨੇ ਚੱਕਿਆ। ਉਸ ਤੋਂ ਬਾਅਦ ਤਾਂ ਅਸੀਂ ਆਪਣਾ ਬਚਾਅ ਤੱਕ ਨਹੀਂ ਕਰ ਸਕੇ। ਲੇਡੀਜ਼ ਵਿੱਚ ਆ ਕੇ ਇੱਕ ਪਾਸੇ ਲੇਡੀਜ਼ ਆਈ ਜਾਣ, ਉੱਪਰ ਉਹ ਮਾਰੀ ਜਾਲੇ। ਉਸ ਤੋਂ ਬਾਅਦ ਹਾਰਡਲੀ ਸਿਰਫ ਦੋ ਜਾਂ ਤਿੰਨ ਮਿੰਟ ਹੋਏ ਹੋਣਗੇ ਕਿ ਉਸ ਤੋਂ ਬਾਅਦ ਨਾਲ ਹੀ ਉਹਨੇ ਕਿਸੇ ਨੂੰ ਫੋਨ ਕੀਤਾ ਹੋਇਆ ਸੀਗਾ ਤੇ ਆ ਗਏ। ਉਸ ਤੋਂ ਬਾਅਦ ਗੁੰਡੇ ਮਤਲਬ ਜਿਹੜੇ ਨਾਲ ਆਏ ਹੋਏ ਸੀਗੇ, ਠੀਕ ਹੈ, ਉਹਨਾਂ ਤਾਂ ਸਿਰਫ ਇੱਟਾਂ ਹੀ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸ ਤੋਂ ਬਾਅਦ ਫਿਰ ਤਾਂ ਸਾਨੂੰ ਮਤਲਬ ਕਿ ਉਸ ਜਦੋਂ ਅਸੀਂ ਸਾਡੇ ਨਾਲ ਸਭ ਕੁਝ ਹੋ ਗਿਆ, ਉਸ ਤੋਂ ਬਾਅਦ ਆਹ ਲੜਕਾ ਜੀ ਹੈ, ਠੀਕ ਹੈ, ਇਸ ਤੋਂ ਮੈਂ ਭੇਜਿਆ ਕਿਉਂਕਿ ਅੱਜ ਵਾਚ ਮੇਰੀ ਜੀ ਟੁੱਟੀ ਸੀਗੀ, ਉੱਥੇ ਗਿਰੀ ਹੋਈ ਸੀਗੀ। ਮੈंने ਕਿਹਾ ਮਾੜੇ ਵਾਚ ਮੇਰੀ ਦੇਖਾ ਕਿ ਵਾਚ ਉੱਧਰ ਕਿਤੇ ਪਈ ਹੋਣੀ ਹੈ, ਠੀਕ ਹੈ, ਤੇ ਇਹ ਵਾਚ ਦੇਖਣ ਵਾਸਤੇ ਗਿਆ ਸੀਗਾ, ਆਪਣੇ ਨਾਲ ਕੋਈ ਕਿਸੇ ਨੂੰ ਕਾਲ ਕੀਤੀ ਸੀ, ਕਿਸੇ ਪੁਲਿਸ ਮੁਲਾਜ਼ਮ ਨੇ ਹੀ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਦੇਖਦੇ ਹੀ ਕਿ ਤੂੰ ਵੀ ਨਾਲ ਸੀਗਾ, ਇਹਦੇ ਉੱਤੇ ਹੀ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਸਾਰਾ ਸਿਰ ਇਹਦਾ ਖੋਲ੍ਹ ਦਿੱਤਾ ਗਿਆ ਹੈ ਜੀ, ਠੀਕ ਹੈ।
ਕੜੇ ਮਾਰੇ।
ਤਿੰਨ ਤੋਂ ਚਾਰ ਜਗ੍ਹਾ ਤੇ ਡੂੰਘੀਆਂ ਸੱਟਾਂ ਲੱਗੀਆਂ ਹੋਈਆਂ ਨੇ, ਬਾਕੀ ਐਮ ਐਲ ਆਰ ਕਰਾਈ ਹੋਈ ਹੈ ਜੀ, ਇਹਨਾਂ ਨੂੰ ਪਤਾ ਹੀ ਹੋਣਾ।
ਤੇ ਤੁਹਾਡੇ ਨਾਲ ਕਿੰਨੇ ਕੁ ਜਣਿਆਂ ਨੇ ਕੁੱਟਮਾਰ ਕੀਤੀ? ਉਸ ਤੋਂ ਬਾਅਦ ਤੁਸੀਂ ਘੜੀ ਲੱਭਣ ਗਏ ਹੋ ਇਹਨਾਂ ਦੀ, ਘੜੀ ਲੱਭਣ ਦੇ ਚੱਕਰ
ਮੇਰੇ ਨਾਲ ਕਮ ਸੇ ਕਮ ਉਹ ਨੌ ਦਸ ਜਣੇ ਸੀਗੇ ਸਾਰੇ, ਮਤਲਬ ਬੋਲ ਆਪਣੇ ਬਾਊਂਸਰ ਹੀ ਲੱਗਦੇ ਪਏ ਸੀਗੇ ਉਹ।
ਮਤਲਬ ਸਿਰਫ ਤੁਹਾਨੂੰ ਦੇਖਦੇ ਕੁੱਟਣਾ ਚਾਲੂ ਕਰਤਾ?
ਹਾਂਜੀ, ਜਿਹੜਾ ਦੋਸਤ ਆਇਆ ਸੀ ਉਹ ਬਾਈਕ 'ਤੇ ਬੈਠਾ ਹੀ ਸੀਗਾ। ਉਹ ਆ ਕੇ ਕਹਿਣ ਲੱਗੇ ਕਿ ਹਾਂ ਵੀ ਇਹ ਇਹ ਹੈਗੇ ਤੁਹਾਡੇ ਨਾਲ, ਉਹ ਨਾਲ ਹੀ ਉਹਨਾਂ ਨੇ ਮਾਰਨੇ ਸ਼ੁਰੂ ਕਰਤੇ ਕੜੇ।
ਉਹ- ਉਹਨੂੰ ਵੀ ਕੁੱਟਣਾ ਚਾਲੂ ਕਰਤਾ?
ਹਾਂਜੀ ਹਾਂਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ, ਤੁਸੀਂ ਮੰਗ ਕੀ ਕਰ ਰਹੇ ਹੋ ਇਸ ਚੀਜ਼ ਲਈ?
ਸਰ, ਅਸੀਂ ਇਹੀ ਕਹਿੰਦੇ ਹਾਂ ਕਿ ਹਾਂ ਵੀ ਨਜਾਇਜ਼ ਕਿਸੇ ਨਾਲ ਨਾ ਹੋਵੇ, ਜਿਹੜੇ ਇਹ ਚੀਜ਼ ਕਰਦੇ ਹੋ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ ਸਾਨੂੰ।
ਇਹ ਚੌਂਕੀ ਇੰਚਾਰਜ ਕੋਚਰ ਮਾਰਕੀਟ ਗੱਲ ਕਰਦੇ ਜੀ?
ਹਾਂਜੀ ਹਾਂਜੀ, ਕੋਚਰ ਮਾਰਕੀਟ ਤੋਂ ਬੋਲਦੇ।
ਇਹ ਸਤਿ ਸ਼੍ਰੀ ਅਕਾਲ ਸਰ, ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ।
ਹਾਂਜੀ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਹੈ ਸਰ, ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਸਰ। ਇੱਕ ਕੱਲ ਸ਼ਾਮ ਇੱਧਰ ਫਿਰੋਜ਼ ਗਾਂਧੀ ਮਾਰਕੀਟ ਦੇ ਵਿੱਚ ਇੱਕ ਲੜਾਈ ਹੋਈ ਹੈ, ਕੀ ਕਾਰਵਾਈ ਕਰ ਰਹੇ ਹੋ, ਕੀ ਮੈਟਰ ਕੀ ਸੀਗਾ ਇਹ?
ਇਹ ਤਾਂ ਬਸ ਲੰਘਣ ਲੰਘਣ ਪਿੱਛੇ ਗੱਡੀ ਗੁੱਡੀ ਚਲਾਉਣ ਪਿੱਛੇ ਕੋਈ ਲੜਾ ਝਗੜਾ ਹੋਇਆ ਸੀ ਇਹਨਾਂ ਦਾ।
ਅੱਛਾ ਜੀ।
ਹਾਂ, ਐਮ ਐਲ ਆਰ ਨਹੀਂ ਮਿਲੀ, ਐਮ ਐਲ ਆਰ ਮੁੰਡਾ ਲੈ ਕੇ ਆਊਗਾ, ਫਿਰ ਪਰ ਕਾਰਵਾਈ ਪਰਚਾ ਦੇ ਦਿੰਦੇ ਆਪਾਂ, ਜਿਹੜੀ ਬਣਦੀ ਕਾਰਵਾਈ ਕਰ ਦਿੰਦੇ।
ਵੈਸੇ ਕੀ ਧਾਰਾ ਲੱਗ ਰਹੀ ਹੈ ਸਰ, ਕਿੰਨੇ ਕੁ ਟਾਂਕੇ ਲੱਗੇ ਆ ਜਿਨ੍ਹਾਂ ਦੇ ਮਾਰ ਕੁਟਾਈ?
ਉਹ ਤੇਈ ਤੂਈ ਲੱਗਦੀ ਹੈ, ਤੇਈ ਤੂਈ ਲੱਗਦੀ ਹੈ ਤੁਹਾਨੂੰ, ਨਾਰਮਲ ਸੱਟਾਂ ਨੇ, ਬਾਕੀ ਡਾਕਟਰੀ ਰਿਪੋਰਟ ਤੋਂ ਪਤਾ ਲੱਗੂ ਨਾ।
ਅੱਛਾ ਜੀ।
ਹਾਂ, ਜੋ ਡਾਕਟਰ ਰਿਪੋਰਟ ਦੇਊਗਾ ਉਹਦੇ ਮੁਤਾਬਕ ਕਰ ਦਿਆਂਗੇ ਕਾਰਵਾਈ।
ਕਿਹਾ ਜਾ ਰਿਹਾ ਕਿ ਉੱਥੇ ਕੋਈ ਪਿਸਟਲ ਵੀ ਸੀਗੀ ਉਹਨਾਂ ਕੋਲ ਜਿਨ੍ਹਾਂ ਨੇ ਮਾਰ ਕੁਟਾਈ ਕੀਤੀ ਹੈ, ਕੋਈ ਮੁੰਡੇ ਮਾਂਡੇ ਵੀ ਬੁਲਾਏ ਸੀਗੇ?
ਨਹੀਂ, ਕਹਿਣ ਮੁਤਾਬਕ ਇਹ ਦੇਖਿਆ ਥੋੜ੍ਹੀ ਕਿਸੇ ਨੇ, ਨਾ ਉਹਨੇ ਕੋਈ ਹੱਲਾ ਆਇਆ, ਨਾ ਕੋਈ ਉਹਨੇ ਫਾਇਰ ਕੀਤਾ, ਇਹ ਕਹਿੰਦੇ ਹੈਗਾ ਸੀ। ਇਹ ਤਾਂ ਹੁਣ ਕਲੀਅਰ ਹੋਊਗਾ ਫੜੇ ਬੰਦੇ ਤੋਂ।
ਅੱਛਾ ਜੀ। ਅੱਛਾ ਜੀ।
ਤੇ ਸੀ ਜਾਂ ਉਹਨੂੰ ਕਿ ਉਹਨੇ ਨਾ ਤਾਂ ਇਹਨਾਂ ਨੂੰ ਦਿਖਾਇਆ, ਨਾ ਇਹਨਾਂ ਦੇ ਮਾਰਿਆ, ਨਾ ਕੋਈ ਫਾਇਰ ਕੀਤਾ।
ਕਿਸੇ ਨੂੰ ਫੜਿਆ ਵੀ ਹੈ ਸਰ ਦੂਸਰੀ ਪਾਰਟੀ ਦੇ ਵਿੱਚੋਂ ਜਿਨ੍ਹਾਂ ਨੇ ਮਾਰ ਕੁਟਾਈ?
ਹਾਂਜੀ। ਨਹੀਂ ਨਹੀਂ, ਹਾਲੇ ਕਾਰਵਾਈ ਕਰਾਂਗੇ, ਪਰਚਾ ਦੇਵਾਂਗੇ, ਫੇਰ ਹੀ ਫੜਾਂਗੇ ਵੀਰੇ।
ਗੱਡੀ ਇੰਨਾ ਕੁ ਕਿਹਾ ਜਾਂਦਾ ਕਿ ਗੱਡੀ ਹੌਲੀ ਚਲਾਓ ਤੇ ਉਹਦੇ ਪਿੱਛੇ ਹੀ ਇਹਨਾਂ ਦੇ ਜਿਹੜੇ ਆ ਸਿਰ ਖੋਲ ਦਿੱਤੇ ਜਾਂਦੇ ਨੇ। ਹੁਣ ਇਹ ਸਵਾਲ ਪੁਲਿਸ ਦੇ ਉੱਤੇ ਉੱਠਦਾ ਹੈ ਕਿ ਉਹ ਕਿੱਥੇ ਸੁੱਤੀ ਪਈ ਹੈ, ਕਿ ਚੱਲਦੇ ਹੋਏ ਮੇਨ ਹਾਈ ਬਾਜ਼ਾਰ ਹੈ, ਪੋਸ਼ ਇਲਾਕਾ ਜਿੱਥੇ ਲੜਾਈ ਹੋਈ ਹੈ ਤੇ ਪੋਸ਼ ਇਲਾਕੇ ਦੇ ਵਿੱਚ ਇੱਦਾਂ ਦੀ ਵਾਰਦਾਤ ਹੋ ਜਾਂਦੀ ਹੈ। ਪੁਲਿਸ ਨਾਕੇ ਲਾਉਣ ਨੂੰ ਮਜਬੂਰ ਹੈ, ਚਲਾਨ ਧੜਾ ਧੜ ਕੱਟ ਦਿੰਦੀ ਹੈ, ਪਰ ਇੱਦਾਂ ਦੀ ਵਾਰਦਾਤਾਂ ਨੂੰ ਨੱਥ ਨਹੀਂ ਪਾਉਂਦੀ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਲੋਟਾ, S M Z news, Ludhiana.